ਕਿਉਂਕਿ ਜਿਹੜੀਆਂ ਮੈਨੂੰ ਸੱਟਾਂ ਲੱਗੀਆਂ, ਮੇਰੇ ਅੰਦਰੋਂ ਤੱਕ ਖੂਨ ਨਿਕਲਿਆ, ਮੇਰਾ ਕੰਨ ਤੋਂ ਪਤਾ ਨਹੀਂ ਸੀ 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 ਦੀ ਆਵਾਜ਼ ਆ ਰਹੀ ਆ। ਮਤਲਬ ਇਦਾਂ ਕੀਤਾ, ਮੈਂ ਅੱਜ ਤੱਕ ਮੇਰਾ ਰਿਕਾਰਡ ਆ, ਮੈਂ ਕਿਸੇ ਨੂੰ ਐ ਨਹੀਂ ਕੀਤਾ ਜੀ। ਮਤਲਬ ਤੁਸੀਂ ਇਹ ਦੇਖੋ ਮੈਂ ਕੀ ਕਰਾਂ ਹੁਣ।
ਹੈ ਜੀ, ਰਿੰਕੂ ਪਾਸੀ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਨੇ, ਨਾ ਤਾਂ ਇਲੈਕਸ਼ਨਾਂ ਤੇ ਜਿੱਤੇ ਨੇ, ਨਾ ਇਲੈਕਸ਼ਨ ਹੋਇਆ, ਨਾ ਵੋਟਾਂ ਪਈਆਂ, ਬਸ ਪ੍ਰਧਾਨ ਕਹਿੰਦੇ ਆ। ਦਫ਼ਤਰ ਤੇ ਬਿਠਾ ਕੇ ਗਾਲਾਂ ਕੱਢਣੀ ਸ਼ੁਰੂ ਕਰਤੀਆਂ, ਗੁੰਡਾਗਰਦੀ ਕਰਨੀ ਸ਼ੁਰੂ ਕੀਤੀ, ਗਾਲਾਂ ਕੱਢਣੀ ਸ਼ੁਰੂ ਕੀਤੀ ਕਿ ਅਸੀਂ ਤਾਂ ਐਂ ਹੀ ਕਰਾਂਗੇ।
ਦੋ ਦੁਕਾਨਦਾਰਾਂ ਦੇ ਵਿੱਚ ਵਿਵਾਦ ਹੁੰਦਾ ਹੈ ਤੇ ਗੱਲ ਖੂਨੀ ਝੜਪ ਤੱਕ ਪਹੁੰਚ ਗਈ ਹੈ। ਦਰਅਸਲ ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਮਾਲੀਗੰਜ ਇਲਾਕੇ ਦੇ ਵਿੱਚ ਦੋ ਦੁਕਾਨਦਾਰਾਂ ਦੇ ਵਿੱਚ ਅ, ਵਿਵਾਦ ਹੋਇਆ ਤਾਂ ਉਸ ਵੇਲੇ ਖਲਬਲੀ ਮਚ ਗਈ ਹੈ ਜਦ ਦੇ ਝੜਪ ਖੂਨੀ ਤਕਰਾਰ ਦੇ ਵਿੱਚ ਬਦਲੀ ਹੈ। ਦਰਅਸਲ ਦੁਕਾਨਾਂ ਦੇ ਉੱਪਰੋਂ ਨਿਕਲ ਰਹੀਆਂ ਤਾਰਾਂ ਨੂੰ ਲੈ ਕੇ ਵਿਵਾਦ ਹੋਇਆ। ਇੱਕ ਧਿਰ ਦੇ ਵੱਲੋਂ ਬਾਰ-ਬਾਰ ਬਿਜਲੀ ਮਹਿਕਮੇ ਨੂੰ ਸ਼ਿਕਾਇਤ ਕੀਤੀ ਜਾ ਰਹੀ ਸੀ ਕਿ ਤਾਰਾਂ ਦੀ ਵਜ੍ਹਾ ਕਰਕੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਜਿਸ ਕਰਕੇ ਉਹਨਾਂ ਤਾਰਾਂ ਨੂੰ ਇੱਥੋਂ ਹਟਾਇਆ ਜਾਵੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਦੁਕਾਨਦਾਰ ਦਾ ਕਹਿਣਾ ਹੈ ਕਿ ਉਸ ਤੋਂ ਬਿਨਾਂ ਪੁੱਛੇ ਉਸ ਦੀ ਦੁਕਾਨ ਦੇ ਉੱਪਰੋਂ ਗੁਜ਼ਰ ਰਹੀਆਂ ਉਸ ਦੀਆਂ ਆਪਣੀਆਂ ਤਾਰਾਂ ਨੂੰ ਅਣਪਛਾਤੇ ਲੋਕਾਂ ਦੇ ਵੱਲੋਂ ਵੱਢਿਆ ਗਿਆ ਤੇ ਉਹਨਾਂ ਦਾ ਇਹ ਆਰੋਪ ਹੈ ਕਿ ਇਹਨਾਂ ਤਾਰਾਂ ਨੂੰ ਜਾਣਬੁੱਝ ਕੇ ਇੱਕ ਦੁਕਾਨਦਾਰ ਦੇ ਵੱਲੋਂ ਵੱਢਿਆ ਗਿਆ, ਜਿਸ ਤੋਂ ਬਾਅਦ ਦੋਵਾਂ ਧਿਰਾਂ ਦੇ ਵਿੱਚ ਵਿਵਾਦ ਹੁੰਦਾ ਹੈ ਤੇ ਇਹ ਗੱਲ ਖੂਨੀ ਝੜਪ ਤੱਕ ਪਹੁੰਚ ਜਾਂਦੀ ਹੈ ਤੇ ਇਸ ਖੂਨੀ ਝੜਪ ਦੇ ਵਿੱਚ ਦੋ ਤੋਂ ਤਿੰਨ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਹੈ। ਤਾਂ ਜ਼ਿਕਰਯੋਗ ਹੈ ਕਿ ਇਹ ਲੜਾਈ ਕੀ ਤਾਰਾਂ ਨੂੰ ਵੱਢਣ ਨੂੰ ਲੈ ਕੇ ਹੈ ਜਾਂ ਫਿਰ ਬਾਜ਼ਾਰ ਦੀ ਪ੍ਰਧਾਨਗੀ ਨੂੰ ਲੈ ਕੇ ਹੈ। ਫਿਲਹਾਲ ਤਾਂ ਇਸ ਮਾਮਲੇ 'ਚ ਪੁਲਿਸ ਨੇ ਕੇਸ ਦਰਜ ਕੀਤਾ ਹੈ ਤੇ ਦੋਵਾਂ ਧਿਰਾਂ ਨੂੰ ਬਿਠਾ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਏਐਸਆਈ ਸੋਮਨਾਥ, ਥਾਣਾ ਡਿਵੀਜ਼ਨ ਨੰਬਰ ਚਾਰ।
ਜੀ ਸਰ, ਕੀ ਮੈਟਰ ਹੋਇਆ ਜਿਹੜਾ ਮਾਲੀਗੰਜ ਦੇ ਵਿੱਚ?
ਮਾਲੀਗੰਜ ਚੌਂਕ ਦੇ ਵਿੱਚ ਦੁਕਾਨਦਾਰਾਂ ਦੀ ਆਪਸ ਵਿੱਚ ਲੜਾਈ ਝਗੜਾ ਹੋਇਆ।
ਜੀ।
ਇਹਨਾਂ ਦਾ ਲੜਾਈ ਝਗੜਾ ਜਿਹੜਾ ਹੋਇਆ, ਇਹ ਕੋਈ ਬਿਜਲੀ ਦੀਆਂ ਤਾਰਾਂ ਤੋਂ ਤਕਰਾਰਬਾਜ਼ੀ ਹੋ ਗਈ ਹੈ।
ਠੀਕ ਹੈ।
ਠੀਕ ਹੈ, ਦੋਨਾਂ ਪਾਰਟੀਆਂ ਨੇ ਆਪਣੀਆਂ ਆਪਣੀਆਂ ਦਰਖਾਸਤਾਂ ਸਾਨੂੰ ਦੇ ਦਿੱਤੀਆਂ ਨੇ।
ਜੀ।
ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਬਣਦੀ ਕਾਰਵਾਈ ਹੋਏਗੀ ਉਹ ਅਸੀਂ ਜ਼ਰੂਰ ਕਰਾਂਗੇ।
ਠੀਕ ਹੈ ਸਰ, ਇਹ ਝਗੜਾ ਅੱਜ ਹੋਇਆ ਜਾਂ ਕੱਲ ਹੋਇਆ ਸੀਗਾ?
ਝਗੜਾ ਅੱਜ ਹੋਇਆ।
ਅੱਜ ਹੋਇਆ।
ਵੈਸੇ ਇਹਨਾਂ ਦਾ ਕੱਲ ਵੀ ਹੋਇਆ ਸੀ, ਇਹਨਾਂ ਦੀ ਕੋਈ ਮਾਰਕੀਟ ਨੇ ਵਿੱਚ ਬੈਠ ਕੇ ਮਾੜਾ ਮੋਟਾ ਸਮਝੌਤਾ ਵੀ ਕਰਾਇਆ ਸੀਗਾ।
ਅੱਛਾ ਜੀ।
ਅੱਜ ਇਹਨਾਂ ਦਾ ਦੁਬਾਰਾ ਫੇਰ ਉਹੀ ਗੱਲ ਪਿੱਛੋਂ ਕੋਈ ਝਗੜਾ ਸੱਟ ਪੇਟ ਜਿਹਨਾਂ ਦੇ ਲੱਗੀ ਆ, ਉਹਨਾਂ ਨੇ ਮੈਡੀਕਲ ਕਰਵਾਇਆ, ਜਦੋਂ ਮੈਡੀਕਲ ਲੈ ਕੇ ਆਵਾਂਗੇ ਉਹ ਤੋਂ ਕਲੀਅਰ ਹੋ ਜਾਊਗਾ।
ਅੱਛਾ, ਕੋਈ ਸੱਟ ਪੇਟ ਵੀ ਲੱਗੀ ਕਿਸੇ ਦੇ? ਠੀਕ ਹੈ, ਮਤਲਬ ਕਿ ਬਾਕੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ।
ਜੋ ਹਾਂ, ਸਾਰੀਆਂ ਦਰਖਾਸਤਾਂ ਆ ਗਈਆਂ, ਜੋ ਵੀ ਦਰਖਾਸਤਾਂ ਦੇ ਆਧਾਰ ਤੇ ਬਣਦੀ ਕਾਰਵਾਈ ਹੋਏਗੀ ਅਸੀਂ ਉਹ।
ਠੀਕ। ਮੈਂ ਰਿੰਕੂ ਪਾਸੀ ਆ, ਮੈਂ ਪੰਜ ਵਾਰੀ ਪੰਜ ਪੰਜ ਵਾਰੀ ਤੈਨੂੰ ਮੈਂ ਦੇਖਿਆ ਹੋਇਆ ਤੇਰੀ ਆ ਸਿਰਫ ਤਾਰਾਂ ਕੱਟੀਆਂ ਗਈਆਂ। ਸਿਰਫ ਉਹਨੂੰ ਰਿਕੁਐਸਟ ਕੀਤੀ ਕਿ ਜਿਹੜੀਆਂ ਤਾਰਾਂ ਕੱਟੀਆਂ ਸਾਰੇ ਬਾਜ਼ਾਰ ਦੀਆਂ ਕੱਟੀਆਂ, ਤੁਸੀਂ ਇਹ ਨਹੀਂ ਗਲਤ ਕੀਤਾ, ਇਹੀ ਕਿਹਾ ਬਸ। ਉਹ ਤਾਂ ਗਾਲਾਂ ਉਹ ਉਹ ਗਾਲਾਂ ਕੱਢਣ ਲੱਗ ਗਿਆ, ਰਾਤੀ ਵੀ ਗਾਲਾਂ ਕੱਢੇ। ਤਾਰਾਂ ਪਤਾ ਨਹੀਂ ਸਾਰੇ ਬਾਜ਼ਾਰ ਦੀਆਂ।
ਫੇਰ ਗਾਲਾਂ ਕੱਢੀਆਂ ਰਾਤ ਨੂੰ ਵੀ, ਇਹਨਾਂ ਨੂੰ ਵੀ ਗਾਲਾਂ ਕੱਢੀਆਂ। ਕਹਿੰਦਾ ਜੀ ਉਹ ਫੋਨ ਚੱਕਦਾ ਨਹੀਂ ਹੈ, ਉਹਦਾ ਪਿਓ ਨੂੰ ਮੈਂ ਕਰ ਰਿਹਾ। ਮੈਂ ਦੇਖੋ ਗ- ਇਹ ਮੈਨੂੰ ਗੱਲਾਂ ਕਹੀ ਆ। ਮੈਂ ਫੇਰ ਉਹਨੂੰ ਮੈਂ ਕਿਹਾ ਯਾਰ ਭਾਈ ਸਾਹਿਬ ਸਵੇਰੇ ਮੇਰੇ ਭਾਜੀ ਪੰਦਰਾਂ ਵੀਡੀਓ ਦੇ ਵਿੱਚ ਹੀ ਪੰਦਰਾਂ ਜਾਣੇ ਆ, ਜਿਹਦੇ ਚ ਚਾਰ ਪੰਜ ਜਾਣੇ ਦੇ ਤੇ ਜਿਹੜੇ ਸਾਹਮਣੇ ਦੁਕਾਨਦਾਰ ਆ, ਉਹੀ ਆ ਮੇਨ।
ਹਮਲਾ ਕੀਤਾ ਤੁਹਾਡੇ ਤੇ?
ਮਤਲਬ ਇਦਾਂ ਕੀਤਾ, ਮੈਂ ਅੱਜ ਤੱਕ ਮੇਰਾ ਰਿਕਾਰਡ ਆ, ਮੈਂ ਕਿਸੇ ਨੂੰ ਐ ਨਹੀਂ ਕੀਤਾ ਜੀ। ਮਤਲਬ ਮ- ਤੁਸੀਂ ਇਹ ਦੇਖੋ ਮੈਂ ਕੀ ਕਰਾਂ ਹੁਣ। ਮਤਲਬ ਮੈਂ ਤਾਂ ਸਿਰਫ ਮੈਨੂੰ ਨਹੀਂ ਪਤਾ ਕੀ ਮ- ਹੁੰਦਾ ਵਾ। ਮੈਂ ਤਾਂ ਪਹਿਲੀ ਵਾਰੀ ਹੱਥ ਜੋੜ ਕੇ ਕਹਿੰਦਾ ਮੈਨੂੰ ਇਨਸਾਫ ਚਾਹੀਦਾ ਵਾ। ਮੇਰੇ ਦੋ ਬੱਚੇ ਆ, ਮੈਂ ਬਹੁਤ ਪਰੇਸ਼ਾਨ ਆ ਇਹ ਚੀਜ਼ ਤੋਂ। ਮੇਰਾ ਜੀ ਕੁਲਦੀਪ ਗਾਰਮੈਂਟ ਤੋਂ, ਮੇਰਾ ਨਾਮ ਕੁਲਦੀਪ ਵਰਮਾ ਹੈ। ਮੈਂ ਅੱਜ ਤੱਕ ਜ਼ਿੰਦਗੀ 'ਚ ਕਿਸੇ ਨੂੰ ਉਂਗਲ ਤੱਕ ਨਹੀਂ ਲਗਾਈ ਜੀ। ਮੈਂ ਆਪਣੀ ਦੁਕਾਨ ਤੇ ਗਿਆ, ਮੈਨੂੰ ਉਹ ਗਾਲਾਂ ਕੱਢਦਾ ਪਿਆ ਬੰਦਾ, ਕਹਿੰਦਾ ਮੈਂ ਰਿੰਕੂ ਪਾਸੀ ਆ, ਮੈਂ ਪੰਜ ਵਾਰੀ ਪੰਜ ਪੰਜ ਵਾਰੀ ਤੈਨੂੰ ਮੈਂ ਦੇਖਿਆ ਹੋਇਆ ਤੇਰੀ ਆ। ਸਿਰਫ ਤਾਰਾਂ ਕੱਟੀਆਂ ਗਈਆਂ ਸਰ, ਉਹਨੂੰ ਰਿਕੁਐਸਟ ਕੀਤੀ ਕਿ ਜਿਹੜੀਆਂ ਤਾਰਾਂ ਕੱਟੀਆਂ ਸਾਰੇ ਬਾਜ਼ਾਰ ਦੀਆਂ ਕੱਟੀਆਂ, ਤੁਸੀਂ ਇਹ ਨਹੀਂ ਗਲਤ ਕੀਤਾ, ਇਹੀ ਕਿਹਾ ਬਸ। ਉਹ ਤਾਂ ਗਾਲਾਂ ਉਹ ਉਹ ਗਾਲਾਂ ਕੱਢਣ ਲੱਗ ਗਿਆ, ਰਾਤੀ ਵੀ ਗਾਲਾਂ ਕੱਢ ਤਾਰਾਂ ਪਤਾ ਨਹੀਂ ਸਾਰੇ ਬਾਜ਼ਾਰ ਦੀਆਂ।
ਕੱਟੀਆਂ ਕਾਹਦੇ ਲਈ?
ਤਾਵਾਂ ਜਾਂਦੀਆਂ ਨੇ।
ਫੇਰ ਗਾਲਾਂ ਕੱਢੀਆਂ ਰਾਤ ਨੂੰ ਵੀ, ਇਹਨਾਂ ਨੂੰ ਵੀ ਗਾਲਾਂ ਕੱਢੀਆਂ। ਕਹਿੰਦਾ ਜੀ ਉਹ ਫੋਨ ਚੱਕਦਾ ਨਹੀਂ ਹੈ, ਉਹਦਾ ਪਿਓ ਨੂੰ ਮੈਂ ਕਰ ਰਿਹਾ। ਮੈਂ ਦੇਖੋ ਗ- ਇਹ ਮੈਨੂੰ ਗੱਲਾਂ ਕਹੀ ਆ। ਮੈਂ ਫੇਰ ਉਹਨੂੰ ਮੈਂ ਕਿਹਾ ਯਾਰ ਭਾਈ ਸਾਹਿਬ ਸਵੇਰੇ ਮੇਰੇ ਭਾਜੀ ਪੰਦਰਾਂ ਵੀਡੀਓ ਦੇ ਵਿੱਚ ਹੀ ਪੰਦਰਾਂ ਜਾਣੇ ਆ, ਜਿਹਦੇ ਚ ਚਾਰ ਪੰਜ ਜਾਣੇ ਦੇ ਤੇ ਜਿਹੜੇ ਸਾਹਮਣੇ ਦੁਕਾਨਦਾਰ ਆ, ਉਹੀ ਆ ਮੇਨ।
ਹਮਲਾ ਕੀਤਾ ਤੁਹਾਡੇ ਤੇ?
ਮਤਲਬ ਇਦਾਂ ਕੀਤਾ, ਮੈਂ ਅੱਜ ਤੱਕ ਮੇਰਾ ਰਿਕਾਰਡ ਆ, ਮੈਂ ਕਿਸੇ ਨੂੰ ਐ ਨਹੀਂ ਕੀਤਾ ਜੀ। ਮਤਲਬ ਮ- ਤੁਸੀਂ ਇਹ ਦੇਖੋ ਮੈਂ ਕੀ ਕਰਾਂ ਹੁਣ। ਮਤਲਬ ਮੈਂ ਤਾਂ ਸਿਰਫ ਮੈਨੂੰ ਨਹੀਂ ਪਤਾ ਕੀ ਮ- ਹੁੰਦਾ ਵਾ। ਮੈਂ ਤਾਂ ਪਹਿਲੀ ਵਾਰੀ ਹੱਥ ਜੋੜ ਕੇ ਕਹਿੰਦਾ ਮੈਨੂੰ ਇਨਸਾਫ ਚਾਹੀਦਾ ਵਾ। ਮੇਰੇ ਦੋ ਬੱਚੇ ਆ, ਮੈਂ ਬਹੁਤ ਪਰੇਸ਼ਾਨ ਆ ਇਹ ਚੀਜ਼ ਤੋਂ, ਕਿਉਂਕਿ ਜਿਹੜੀਆਂ ਮੈਨੂੰ ਸੱਟਾਂ ਲੱਗੀਆਂ, ਮੇਰੇ ਅੰਦਰੋਂ ਤੱਕ ਖੂਨ ਨਿਕਲਿਆ, ਮੇਰਾ ਕੰਨ ਤੋਂ ਪਤਾ ਨਹੀਂ ਸੀ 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 ਦੀ ਆਵਾਜ਼ ਆ ਰਹੀ ਆ।
ਭਾਈ ਝਗੜਾ ਹੋਇਆ ਕਿਉਂ ਆ?
ਮੈਨੂੰ ਉਹ ਕਾਰਨ ਸਿਰਫ ਇੱਕ ਇਹੀ ਹੈ ਕਿ ਜੀ ਉਹ ਜਿਹੜੀਆਂ ਨੈਟ ਦੀਆਂ ਤਾਰਾਂ ਕੱਟੀਆਂ ਗਈਆਂ, ਬਸ ਉਹਦੇ ਕਰਕੇ ਝਗੜਾ ਕਰਦੇ।
ਕਾਰਨ ਕੀ ਸੀਗਾ? ਤੁਹਾਡੇ ਨਾਲ ਤੁਹਾਨੂੰ ਕਿਉਂ ਪਏ ਨੇ? ਅਸੀਂ ਸੀਸੀਟੀਵੀ ਦੇਖੀ, ਕਿੰਨੇ ਮੁੰਡੇ ਤੁਹਾਨੂੰ ਇਕੱਠ- ਇਕੱਠੇ।
ਉਹ ਪਤਾ ਨਹੀਂ ਕਾਰਨ ਕੀ ਹੈ ਜੀ। ਉਹ ਕਹਿੰਦੇ ਮੈਂ ਜੀ ਤੁਹਾਨੂੰ ਬਸ ਇੱਕ ਗੱਲ ਆ ਜੀ, ਉਹ ਪ੍ਰਧਾਨ ਬਣ ਗਏ ਆ। ਉਹ ਅਸੀਂ ਅਸੀਂ ਐਸ- ਅਸੀਂ ਕਹਿੰਦੇ ਸੀ ਇੱਕੋ ਐਸੋਸੀਏਸ਼ਨ ਬਣੇ।
ਨਹੀਂ, ਜੇ ਪ੍ਰਧਾਨ ਹੈ ਤੇ ਫਿਰ ਇਸ ਤਰ੍ਹਾਂ ਹੱਥ ਚੱਕਣਗੇ?
ਉਹ ਪਤਾ ਨਹੀਂ ਉਹ ਬੱਸ ਕਹਿੰਦੇ ਜੀ ਤੁਸੀਂ ਸਾਡੀ ਐਸੋਸੀਏਸ਼ਨ ਤੇ ਉਸ ਅਸੀਂ ਨਹੀਂ ਉਹਨਾਂ ਦੀ ਗਏ ਆ, ਅਸੀਂ ਕਿਸੇ ਵੱਲ ਵੀ ਨਹੀਂ ਗਏ ਆ, ਅਸੀਂ ਕਿਹਾ ਇੱਕੋ ਐਸੋਸੀਏਸ਼ਨ ਬਣੇ।
ਗੁੰਡਾਗਰਦੀ ਕਰਨਗੇ?
ਤੇ ਉਹਨਾਂ ਨੇ ਜੀ ਕਹਿੰਦੇ ਜੀ ਨਹੀਂ ਜੀ, ਉਹਨਾਂ ਨੇ ਤਾਂ ਆਂਦੇ ਸਾਰ ਹੀ ਮੈਨੂੰ ਕਹਿੰਦਾ ਮੈਂ ਰਿੰਕੂ ਸਾਂ, ਤੂੰ ਮੈਨੂੰ ਜਾਣਦਾ ਨਹੀਂ, ਮੈਂ ਫਿਲੌਰ 'ਚ ਮੇਰਾ ਨਾਮ ਹੈ।
ਅੱਛਾ।
ਮੈਂ ਕਿਹਾ ਭਾਈ ਮੈਂ ਤਾਂ ਅਸੀਂ ਅ, ਨਹੀਂ ਅਸੀਂ ਨਹੀਂ ਲੜ ਸਕਦੇ। ਮੇਰੇ ਬੇਟੇ ਦੀ ਦੋ ਬੇਟੀਆਂ ਬਾਊ ਜੀ, ਦੇਖੋ ਤੁਹਾਨੂੰ ਪਤਾ ਅੱਗੇ ਬੱਚਿਆਂ ਦਾ ਵੀ ਧਿਆਨ ਰੱਖਣਾ ਪੈਂਦਾ। ਮੈਂ ਤੁਹਾਡੇ ਤੋਂ ਸਿਰਫ ਇਹੀ ਕਹਿੰਦਾ, ਮੈਂ ਇਨਸਾਫ ਮੰਗਦਾ ਵਾ ਬਸ, ਹੋਰ ਕੁਝ ਨਹੀਂ ਆ, ਕਿਉਂਕਿ ਮੈਨੂੰ ਕੁਝ ਕਹਿਣਾ ਨਹੀਂ ਆਂਦਾ ਵਾ।
ਹੁਣ ਥਾਣੇ ਪਹੁੰਚੇ?
ਮੈਂ ਤਾਂ ਭਾਜੀ ਸੜਕ ਤੇ ਲੰਮਾ ਪੈ ਜਾਊਂਗਾ, ਮੈਨੂੰ ਮਾਰ ਦਿਓ ਉੱਦਾਂ ਹੀ ਜਾਨੋ ਬਸ।
ਥਾਣੇ ਪਹੁੰਚੇ ਤੁਸੀਂ?
ਮੈਂ ਥਾਣੇ ਆਪਣੀ ਦਰਖਾਸਤ ਦਿੱਤੀ ਹੈ, ਥਾਣੇ ਵਾਲਿਆਂ ਨੇ ਬਿਲਕੁਲ ਸਹੀ ਲਈ ਆ ਦਰਖਾਸਤ। ਬਾਕੀ ਹੁਣ ਇਹਨਾਂ ਤੋਂ ਪੂਰੀ ਇਹ ਹੈ ਕਿ ਥਾਣੇ ਵਾਲੇ ਪੂਰੀ ਇਹ ਚੀਜ਼ ਦਾ ਜੋ ਵੀ ਇਹ ਕਰਨ।
ਤੁਹਾਨੂੰ ਇਨਸਾਫ ਚਾਹੀਦਾ।
ਹਾਂਜੀ, ਮੈਨੂੰ ਬਿਲਕੁਲ ਇਨਸਾਫ ਚਾਹੀਦਾ ਵਾ। ਜਿਹੜਾ ਇਹ ਗੱਲ
ਅੱਛਾ, ਇੱਕ ਚੀਜ਼ ਉਹ ਵੀ ਹੈ, ਕਹਿੰਦੇ ਉਹ ਬੰਦੇ ਕਹਿੰਦੇ ਪਹਿਲਾਂ ਹੱਥੋਂ ਪਾਈ ਤੁਹਾਡੇ ਵੱਲੋਂ ਕੀਤੀ ਗਈ ਹੈ।
ਬਾਜੀ, ਸਾਨੂੰ ਕੋਈ ਹੱਥੋਂ ਪਾਈ ਨਹੀਂ ਕੀਤੀ ਕਿ ਸਾਡੇ ਕੋਲ ਰਿਕਾਰਡਿੰਗ ਆ, ਮੇਰਾ ਪੂਰਾ ਸਾਰਾ ਖੂਨ ਖੜਾ। ਫਿਰ ਤੁਸੀਂ ਗਾਲਾਂ ਕੱਢੀ ਜਾ ਰਹੇ ਹੋ, ਸ਼ਰੇਆਮ ਗਾਲਾਂ ਕੱਢਦੇ ਪਏ ਹੋ ਕਿ ਮੈਂ ਰਿੰਕੂ ਪਾਸੀ ਆ, ਤੁਸੀਂ ਜਾਣਦੇ ਨਹੀਂ ਆ। ਫਿਰ ਕਿਸੇ ਨੂੰ ਇਹ ਕਿੱਦਾਂ ਕਹਿ ਸਕਦੇ ਹੋ? ਮੈਂ ਉਹਦੇ ਪਿਓ ਨੂੰ ਮੈਂ ਵੀ ਫੋਨ ਕਰ ਰਿਹਾ ਵਾਂ, ਮੈਨੂੰ ਰਾਤੀ ਫੋਨ ਕੀਤਾ, ਤੁਹਾਨੂੰ ਵੀ ਦੱਸੋ ਕੀ ਫੋਨ, ਇਹਨਾਂ ਨੂੰ ਵੀ ਫੋਨ ਕੀਤਾ ਕਿ ਉਹ ਫੋਨ ਨਹੀਂ ਚੱਕਦੇ ਪਏ।
ਅੱਛਾ।
ਇਹ ਕੀ ਗੱਲ ਹੋ ਗਈ, ਰਾਤ ਨੂੰ ਤੁਸੀਂ ਫੋਨ ਕਰੋਗੇ?
ਦੇ ਸਿੰਘ ਜੀ, ਮੇਰੇ ਦੁਕਾਨ ਦਾ ਨਾਮ ਬੰਬੇ ਫੈਸ਼ਨ ਐਂਡ ਸੰਸ ਆ ਮਾਲੀਗੰਜ ਦਾ। ਇਹ ਮੇਰੇ ਗਵਾਂਢ ਨੇ। ਮੈਟਰ ਇਹ ਹੈ ਜੀ, ਸਾਡੀ ਦੁਕਾਨਾਂ ਮੰਡੇ ਨੂੰ ਬੰਦ ਰਹਿੰਦੀਆਂ ਨੇ। ਸਾਡੀ ਦੁਕਾਨਾਂ ਤੇ ਬਿਨਾਂ ਪੁੱਛੇ ਇਹਨਾਂ ਨੇ ਪੌੜੀਆਂ ਚੜ੍ਹਾ ਕੇ ਐਲੀਵੇਸ਼ਨ ਤੇ ਤਾਰਾਂ ਕੱਟੀਆਂ, ਵਾਈਫਾਈ ਦੀ ਤਾਰਾਂ ਕੱਟੀਆਂ, ਸੀਸੀਟੀਵੀ ਦੀ ਤਾਰਾਂ ਕੱਟੀਆਂ, ਬਿਜਲੀ ਦੀ ਤਾਰਾਂ ਕੱਟਤੀਆਂ ਬਿਨਾਂ ਪੁੱਛੇ। ਮੰਗਲਵਾਰ ਨੂੰ ਅਸੀਂ ਜਦੋਂ ਰਿਕਾਰਡਿੰਗ ਚੈੱਕ ਕੀਤੀ, ਅਸੀਂ ਦੇਖਿਆ ਜੀ ਰਿੰਕੂ ਪਾਸੀ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਨੇ, ਨਾ ਤਾਂ ਇਲੈਕਸ਼ਨਾਂ ਤੇ ਜਿੱਤੇ ਨੇ, ਨਾ ਇਲੈਕਸ਼ਨ ਹੋਇਆ, ਨਾ ਵੋਟਾਂ ਪਈਆਂ, ਪਰ ਪ੍ਰਧਾਨ ਕਹਿੰਦੇ ਆ। ਇਹਨਾਂ ਦੇ ਆਪਣੇ ਦੁਕਾਨ ਦੇ ਬਾਹਰ ਸਾਰਾ ਜਿਹੜਾ ਬਿਜਲੀ ਦਾ ਜਿਹੜਾ ਤਾਰਾਂ ਤੂਰਾਂ ਸੀ ਸਾਫ਼ ਕਰਾ ਰਹੇ ਸੀਗੇ। ਇਹਨਾਂ ਨੇ ਸਾਫ਼ ਕਰਾਂਦੇ ਕਰਾਂਦੇ ਮੇਰੀ ਦੁਕਾਨ ਦੀ ਤਾਰਾਂ ਕੱਟੀਆਂ, ਕੁਲਦੀਪ ਜੀ ਦੀ ਦੁਕਾਨ ਦੀ ਤਾਰਾਂ ਕੱਟੀਆਂ, ਨਾ ਸਾਡੇ ਤੋਂ ਪੁੱਛਿਆ, ਨਾ ਸਾਡੇ ਤੋਂ ਪਰਮਿਸ਼ਨ ਲਿੱਤੀ ਗਈ। ਜਿਹੜੇ ਐਸੋਸੀਏਸ਼ਨ ਦੇ ਮਾਨਯੋਗ ਪ੍ਰਧਾਨ ਸਾਹਿਬ ਨੇ, ਮੈਂ ਉਹਨਾਂ ਨੂੰ ਫੋਨ ਲਾ ਕੇ ਪੁੱਛਿਆ, ਮੈਂ ਕਿਹਾ ਕੀ ਤੁਹਾਡੇ ਨੌਲੇਜ ਦੇ ਵਿੱਚ ਆਹ ਚੀਜ਼ ਹੈਗੀ ਹੈ ਕਿ ਜਿਹੜੇ ਦੁਕਾਨ ਤੇ ਆਪਣੀ ਗਲੀ ਦੇ ਬਾਹਰ ਬਿਜਲੀ ਲੈ ਕੇ ਤਾਰਾਂ ਕੱਟ ਕੇ ਗਏ ਆ? ਕਹਿੰਦੇ ਮੈਨੂੰ ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈਗਾ। ਉਹਨਾਂ ਦੇ ਜਦੋਂ ਅਸੀਂ ਦੁਕਾਨ ਦੇ ਵਿੱਚ ਜਾ ਕੇ ਪੁੱਛਗਿੱਛ ਕੀਤੀ, ਉਹਨਾਂ ਨੇ ਸਾਨੂੰ ਲੋ- ਆਪਣੇ ਦਫ਼ਤਰ ਤੇ ਬਿਠਾ ਕੇ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ, ਗੁੰਡਾਗਰਦੀ ਕਰਨੀ ਸ਼ੁਰੂ ਕੀਤੀ, ਗਾਲਾਂ ਕੱਢਣੀ ਸ਼ੁਰੂ ਕੀਤੀਆਂ ਕਿ ਅਸੀਂ ਤਾਂ ਐਂ ਹੀ ਕਰਾਂਗੇ, ਅਸੀਂ ਤਾਂ ਪ੍ਰਧਾਨ ਬੰਦੇ ਹਾਂ, ਅਸੀਂ ਤਾਂ ਗੁੰਡਾਗਰਦੀ ਕਰਦੇ ਹਾਂ। ਉਹ ਗੱਲ ਜਦੋਂ ਮਾੜੀ ਮੋਟੀ ਠੰਡੀ ਪਈ, ਅਸੀਂ ਘਰੇ ਆਏ, ਰਾਤ ਨੂੰ ਸਾਰਿਆਂ ਦੇ ਘਰੇ ਫੋਨ ਵੱਜ ਗਏ, ਮੇਰੇ ਫਾਦਰ ਸਾਹਿਬ ਦੇ, ਇਹਨਾਂ ਦੇ, ਕੁਲਦੀਪ ਦੇ ਗਿਆਰਾਂ ਵਜੇ, ਮੈਂ ਰਿੰਕੂ ਪਾਸੀ, ਮੈਂ ਸਿਰੇ ਦਾ ਗੁੰਡਾ ਵਾਂ, ਮੈਂ ਆਹੀ ਕੁਛ ਕੀਤਾ, ਫਿਲੌਰ ਤੋਂ ਪਤਾ ਕਰਾ ਲਿਓ। ਅਸੀਂ ਕਿਹਾ ਅਸੀਂ ਕੰਮ ਕਰਨ ਵਾਲੇ ਬੰਦੇ ਆ, ਸਾਡੇ ਰੈਡੀਮੇਡ ਦੀ ਦੁਕਾਨਾਂ ਨੇ, ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਹੋ, ਫਿਰ ਕਹਿੰਦੇ ਹੋ ਅਸੀਂ ਗੁੰਡੇ ਵੀ ਆ, ਫਿਰ ਕਹਿੰਦੇ ਹੋ ਅਸੀਂ ਬਈ ਤੁਹਾਨੂੰ ਚੁਕਾ ਵੀ ਦੇਵਾਂਗੇ। ਬੁੱਧਵਾਰ ਸਵੇਰੇ ਮੈਨੂੰ ਫੋਨ ਆ ਗਿਆ ਕਿ ਮੇਰੇ ਦੁਕਾਨ ਦੇ ਬਾਹਰ ਰਿੰਕੂ ਪਾਸੀ, ਕ੍ਰਿਸ਼ਨ ਪਾਸੀ, ਦਕਸ਼, ਇਹਨਾਂ ਦਾ ਲੱਕੀ, ਇੱਕ ਸਹਿਗਲ ਕਰਕੇ ਕੋਈ ਇਹਨਾਂ ਦਾ ਰਿਸ਼ਤੇਦਾਰ ਹੈ, ਮਤਲਬ ਇਹਨਾਂ ਦਾ ਮੈਨੂੰ ਪ੍ਰੋਪਰ ਨਾਮ ਨਹੀਂ ਪਤਾ, ਰਿਸ਼ਤੇਦਾਰ ਹੈ ਇਹਨਾਂ ਦਾ, ਉਹ ਉੱਥੇ ਪਹੁੰਚ ਕੇ ਦੇ ਗਾਲੀ ਤੇ ਗਾਲੀਆਂ, ਦੇ ਗੁੰਡਾਗਰਦੀ ਤੇ ਗੁੰਡਾਗਰਦੀ। ਮੈਂ ਆਪਣੀ ਦੁਕਾਨ ਤੇ ਨਹੀਂ ਗਿਆ ਜੀ, ਮੈਨੂੰ ਰਿਸਕ ਸੀ, ਉਹਨਾਂ ਤੇ ਹੱਥ ਚੱਕੇ ਮੇਰੇ ਤੇ ਚੱਕਿਆ ਜਾ ਸਕਦਾ ਸੀ। ਮੈਂ ਸਿੱਧਾ ਥਾਣੇ ਦਰਖਾਸਤ ਦੇਣ ਆਇਆ ਵਾਂ ਕਿ ਮੇਰੇ ਤੇ ਰਿਸਕ ਆ, ਮੇਰੇ ਨਾਲ ਕਰਕੇ ਮੇਰੇ ਤੇ ਜਿਹੜੀ ਉੱਥੇ ਮੈਨੂੰ ਸੁਰੱਖਿਆ ਦਿੱਤੀ ਜਾਵੇ। ਮੈਂ ਪੁਲਿਸ ਦੇ ਜਿਹੜੇ ਮੁਲਾਜ਼ਮ ਨਾਲ ਲੈ ਕੇ ਗਿਆ, ਪੁਲਿਸ ਦੇ ਮੁਲਾਜ਼ਮਾਂ ਦੇ ਸਾਹਮਣੇ ਰਿੰਕੂ ਪਾਸੀ ਨੇ ਮੈਨੂੰ ਗਾਲਾਂ ਕੱਢੀਆਂ ਕੱਢ ਕੇ, ਕਹਿੰਦਾ ਮੈਂ ਤੇਰੀ ਖਾਲ ਉਧਾੜ ਦੂੰਗਾ, ਮੈਂ ਇਹ ਉਧਾੜ ਦੂੰਗਾ। ਮੈਂ ਬਸ ਇਨਸਾਫ ਇਹ ਗੱਲ ਦਾ ਮੰਗਦਾ ਕਿ ਦੁਕਾਨ ਦੇ ਗਲੀ ਤੇ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਨੇ, ਉਹ ਇਸ ਤਰ੍ਹਾਂ ਦੀ ਗੁੰਡਾਗਰਦੀ ਚਲਾਵਾਂਗੇ ਕਿ ਤਾਰਾਂ ਕੱਟ ਦੇਣਗੇ ਦੁਕਾਨਾਂ ਦੀਆਂ। ਜੇ ਕੱਟਾਂਗੇ ਵੀ ਤਾਂ ਸੁਣਵਾਈ ਕਰਨ ਨਾ, ਗੁੰਡਾਗਰਦੀ ਨਹੀਂ ਹੋਣੀ ਚਾਹੀਦੀ ਦੁਕਾਨ ਤੇ।
ਤਾਰਾਂ ਕੱਟੀਆਂ ਕਾਹਦੇ ਲਈ, ਕੀ ਕਾਰਨ ਸੀ?
ਇਹਨਾਂ ਨੇ ਆਪਣੀਆਂ ਤਾਰਾਂ ਦੁਕਾਨ ਦੇ ਬਾਹਰ ਤਾਰਾਂ ਸਾਫ਼ ਕਰਾਉਣੀਆਂ ਸੀ ਜੀ। ਇਹਨਾਂ ਨੂੰ ਐ ਸੀ ਮੈਂ ਆਪਣੀ ਦੁਕਾਨ ਦੇ ਬਾਹਰ ਸਾਰਾ ਸਿਸਟਮ ਸਾਫ਼ ਕਰਾਵਾਂ ਕਿਉਂਕਿ ਮੈਂ ਪ੍ਰਧਾਨ ਆ ਇੱਥੇ ਦਾ। ਉਹਦੇ ਚੱਕਰ ਦੇ ਵਿੱਚ ਇਹਨਾਂ ਦੇ ਬੰਦੇ ਆ ਕੇ ਸਾਡੀ ਐਲੀਵੇਸ਼ਨ ਤੋੜ ਗਏ, ਤਾਰਾਂ ਕੱਟ ਗਏ, ਵਾਈਫਾਈ ਦੀ ਤਾਰਾਂ ਕੱਟ ਗਏ, ਕੁਲਦੀਪ ਜੀ ਦੀ ਬਿਜਲੀ ਤਾਰਾਂ ਕੱਟ ਗਏ, ਨਾ ਸਾਨੂੰ ਦੱਸਿਆ, ਨਾ ਪੁੱਛਿਆ, ਨਾ ਕਿੱਛਿਆ।
ਉਹਨਾਂ ਉਹਨਾਂ ਦਾ ਕਹਿਣਾ ਵੀ ਤੁਹਾਡੇ ਵੱਲੋਂ ਪਿਸਤੌਲ ਵੀ ਦਿਖਾਈ ਗਈ ਉਹਨਾਂ ਦੇ ਵੱਲੋਂ।
ਮੈਂ ਪਹਿਲਾਂ ਵੀ ਛੇ ਜਗ੍ਹਾ ਇੱਕ ਬਿਆਨ ਦੇ ਚੁੱਕਿਆ ਹੋਇਆ। ਜੇ ਮੇਰੇ ਵੱਲੋਂ ਕਿਸੇ ਵੀ ਤਰੀਕੇ ਦਾ ਪਿਸਤੌਲ ਦਿਖਾਉਣ ਦੀ ਦੂਰ ਦੀ ਗੱਲ ਆ, ਕੱਢਿਆ ਵੀ ਹੋਵੇ, ਮੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਐਵੀਡੈਂਸ ਦੇ ਤੌਰ ਤੇ। ਮੇਰੇ ਕੋਲ ਇਹਨਾਂ ਦੀ ਗਾਲਾਂ ਕੱਢੀ ਦੀ ਐਵੀਡੈਂਸ ਹੈ, ਮੇਰੇ ਕੋਲ ਇਹਨਾਂ ਦੀਆਂ ਗਲੀ ਦੇ ਵਿੱਚ ਤਾਰਾਂ ਪੱਟਦੀਆਂ ਦੀ ਐਵੀਡੈਂਸ ਹੈ, ਮੇਰੇ ਕੋਲ ਇਹਨਾਂ ਦੀਆਂ ਕੁੱਟਮਾਰ ਕਰਦੀ ਦੀ ਐਵੀਡੈਂਸ ਹੈ। ਜੇ ਕੋਈ ਇੱਕ ਵੀ ਵੀਡੀਓ ਮੇਰੀ ਪਿਸਤੌਲ ਕੱਢਦੇ ਦੀ ਕਿੱਥੇ ਵੀ ਕਿਸੇ ਕੋਲ ਹੈ, ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਜੀ ਦਾ ਚੈਲੰਜ ਦਿੰਦਾ ਤੁਹਾਨੂੰ ਮਾਲੀਗੰਜ ਦੇ ਵਿੱਚ ਸਾਰਿਆਂ ਨੂੰ। ਦੇਖੋ ਜੀ, ਡੀਫੇਮ ਉਹ ਕਰ ਰਹੇ ਨੇ, ਬਿਜਲੀ ਤਾਰਾਂ ਉਹ ਕੱਟ ਰਹੇ ਨੇ, ਪਿਸਤੌਲ ਦਾ ਝੂਠਾ ਪਰਚਾ ਉਹ ਪਾ ਰਹੇ ਨੇ, ਫਿਰ ਕਹਿੰਦੇ ਨੇ ਅਸੀਂ ਪ੍ਰਧਾਨ ਆ। ਇਹ ਪ੍ਰਧਾਨ ਨਹੀਂ ਹੁੰਦਾ ਜੀ, ਇਹ ਪ੍ਰਧਾਨ ਹੀ ਗੁੰਡਾਗਰਦੀ ਹੈ।
ਇੱਕੋ ਇੱਕੋ ਮਾਰਕੀਟ ਦੇ ਦੋ ਦੋ ਪ੍ਰਧਾਨ ਲਾਏ?
ਸਮ ਦੇਖੋ, ਸਾਨੂੰ ਜਿਹੜੇ ਐਸੋਸੀਏਸ਼ਨ ਵੱਲੋਂ ਪਤਾ ਨੇ ਪ੍ਰਧਾਨ ਸਾਹਿਬ, ਉਹ ਮਾਣਯੋਗ ਡਾਕਟਰ ਸਾਹਿਬ ਨੇ, ਉਹਨਾਂ ਨੂੰ ਪੁੱਛਿਆ ਜਾਏ ਪ੍ਰਧਾਨ ਤੁਸੀਂ ਕਿਵੇਂ ਬਣੇ। ਉਹ ਜਿਹੜੀ ਪਿੱਛੇ ਇਹਨਾਂ ਨੇ ਐਸੋਸੀਏਸ਼ਨ ਨੇ ਕਿਹਾ ਕਿ ਦੋ ਵੋਟਾਂ ਹੋ ਗਈਆਂ, ਕੁਝ ਹੋ ਗਈਆਂ, ਉਹ ਤਾਂ ਦੁਕਾਨ ਤੇ ਆ ਕੇ ਮੇਰੇ ਕਹਿੰਦੇ ਮੈਨੂੰ ਵੋਟ ਪਾ ਦਿਓ ਜੀ, ਮੈਨੂੰ ਵੋਟ ਪਾ ਦਿਓ ਜੀ। ਉਹਨਾਂ ਨੂੰ ਵੋਟਾਂ ਪਾਈਆਂ ਨਹੀਂ, ਕਹਿੰਦੇ ਮੈਂ ਉਦਾਂ ਹੀ ਪ੍ਰਧਾਨ ਬਣ ਜਾਂਦਾ। ਇੱਦਾਂ ਤਾਂ ਫਿਰ ਪਤਾ ਨਹੀਂ ਕਿੰਨੇ ਬੰਦੇ ਪ੍ਰਧਾਨ ਬਣ ਜਾਣਗੇ। ਪਰ ਪ੍ਰਧਾਨ ਬਣਨ ਤੋਂ ਬਾਅਦ ਨਾ ਨਿਮਰਤਾ ਹੋਣੀ ਚਾਹੀਦੀ ਹੈ। ਇਹ ਚੀਜ਼ ਦਾ ਆਕੜ ਨਹੀਂ ਹੋਣਾ ਚਾਹੀਦਾ ਕਿ ਅਸੀਂ ਕੁਝ ਵੀ ਕਰਵਾ ਸਕਦੇ ਹਾਂ। ਦੁਨੀਆ ਬਹੁਤ ਛੋਟੀ ਹੈ, ਕਦੇ ਕੁਝ ਨਹੀਂ ਪਤਾ ਲੱਗਦਾ ਕਿਸੇ ਦਾ ਕੀ ਘਾਟਾ ਹੋ ਜੇ, ਪਰ ਇਹ ਚੀਜ਼ ਦੀ ਸਾਡੇ ਤੇ ਗੁੰਡਾਗਰਦੀ ਨਹੀਂ ਚੱਲੇਗੀ।
ਹੁਣ ਤੁਸੀਂ ਦਰਖਾਸਤ ਦੇਤੀ?
ਦਰਖਾਸਤ ਪਹਿਲਾਂ ਹੀ ਸਵੇਰੇ ਦੇ ਚੁੱਕੇ ਹੋਏ ਜੀ ਕਿ ਮੇਰੇ ਤੇ ਜਿਹੜੀ ਇਨਸਾਫ ਕੀਤਾ ਜਾਵੇ। ਤੇ ਮੈਂ ਫੇਰ ਇੱਕ ਵਾਰੀ ਰਿਪੀਟ ਕਰ ਦਿੰਦਾ, ਜੇ ਕਿਸੇ ਨੇ ਪਿਸਤੌਲ ਮੈਂ ਕਿਸੇ ਨੂੰ ਦਿਖਾਇਆ, ਜੇ ਮੈਂ ਕੱਢਿਆ ਵੀ ਹੈ, ਉਹ ਬੰਦਾ ਉਹ ਸੀਸੀਟੀਵੀ ਲੈ ਕੇ ਹਾਜ਼ਰ ਹੋਵੇ, ਨਹੀਂ ਤਾਂ ਉਹਦੇ ਤੇ ਵੀ ਪਰਚਾ ਡੀਫੇਮ ਦਾ ਅਗੇਂਸਟ ਮੈਂ ਦਊਂਗਾ ਜੇ ਨਾ ਹਾਜ਼ਰ ਕੀਤਾ ਗਿਆ ਵਾ। ਬਸ ਇੰਨੀ ਤੁਹਾਨੂੰ ਮੈਂ ਗੱਲ ਤੇ ਇਨਸਾਫ ਮੰਗਦਾ।